ਕਹਿੰਦੇ ਨੇ ਹਰ ਕਬਰ ਤੇ ਨਹੀਂ ਉਹ ਫੁੱਲ ਚੜ੍ਹਦੇ, ਮੇਲੇ ਲੱਗਦੇ ਨਹੀਂ ਉਹ ਸੱਥਾਂ ਢੇਰੀਆਂ ਤੇ, ਦੀਵੇ ਰਹਿਣ ਉਹਨਾਂ ਮਜਰਾਂ ਤੇ ਜਗਦੇ, ਕਾਬੂ ਪਾ ਲੈਂਦੇ ਜੋ ਹਨੇਰੀਆਂ ਤੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਸੀਂ ਬੜੇ ਮਾਣ ਦੇ ਨਾਲ ਇਹ ਗੱਲ ਕਹਿੰਦੇ ਆ ਕਿ ਅਸੀਂ ਦੋਵਾਂ ਸਾਲਾਂ ਵਿੱਚ ਜਿੰਨੇ ਕੰਮ ਕੀਤੇ ਨੇ, ਬਾਕੀ ਸਰਕਾਰਾਂ ਨੇ ਕਦੀ ਇਹਨਾਂ ਦੇ 25% ਵੀ ਨਹੀਂ ਕੀਤੇ ਹੋਣੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਕਹਿੰਦੇ ਨੇ ਹੱਕ ਮੰਗਿਆਂ ਨਹੀਂ ਮਿਲਦੇ ਜੀ, ਹੱਕ ਖੋਹਣੇ ਪੈਂਦੇ ਨੇ ਤੇ ਅਸੀਂ ਸੈਂਟਰ ਤੋਂ ਆਪਣੇ ਹੱਕ ਖੋਹ ਕੇ ਲਿਆਵਾਂਗੇ ਜੀ।
ਅਸੀਂ ਪਿੰਡ ਵਡਾਲਾ ਗ੍ਰੰਥੀਆਂ ਵੱਲੋਂ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਭਰੋਸਾ ਦਵਾਉਂਦੇ ਹਾਂ। ਸਾਡੇ ਪਿੰਡ ਚੋਂ 90% ਵੋਟਾਂ ਜਿਹੜੀਆਂ ਅਮਨਸ਼ੇਰ ਸਿੰਘ ਸ਼ੈਰੀ ਨੂੰ ਪੈਣਗੀਆਂ।
ਅਮਨਸ਼ੇਰ ਸਿੰਘ ਸ਼ੈਰੀ ਜਿੰਦਾਬਾਦ! ਅਮਨਸ਼ੇਰ ਸਿੰਘ ਸ਼ੈਰੀ ਜਿੰਦਾਬਾਦ!
ਅਸੀਂ ਚਾਹੁੰਦੇ ਹਾਂ ਵੀ ਇਹ ਸੰਸਦ ਵਿੱਚ ਜਾਣ ਤੇ ਰਾਜਵੀਰ ਕੌਰ ਜਿਹੜੀ ਆ ਉਹ ਸਾਡੇ MLA ਬਣ ਕੇ ਸਾਡੇ ਬਟਾਲਾ ਹਲਕੇ ਦੀ ਨੁਮਾਇੰਦਗੀ ਕਰੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਧੜਾ ਹੀ ਕੋਈ ਹੋਰ ਕੋਈ ਨਹੀਂ ਰਹਿ ਗਿਆ, ਸਿਰਫ ਸ਼ੈਰੀ ਕਲਸੀ ਭਾਈ ਦਾ ਧੜਾ ਰਹਿ ਗਿਆ ਜੀ ਇੱਥੇ, ਹੋਰ ਕੋਈ ਧੜਾ ਹੀ ਨਹੀਂ ਰਿਹਾ ਜੀ। ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਪਾਰਟੀ ਦਾ ਬੂਥ ਵੀ ਆਪਾਂ ਲੱਗਣ ਦੇਵਾਂਗੇ ਇੱਥੇ।
ਇੱਕੀ ਦੁੱਕੀ ਧੱਕ ਦਿਆਂਗੇ।
ਲੋੜ ਪੈਣ ਤੇ ਧੱਕ ਦਿਆਂਗੇ।
ਇੱਕੀ ਦੁੱਕੀ ਧੱਕ ਦਿਆਂਗੇ।
ਲੋੜ ਪੈਣ ਤੇ ਧੱਕ ਦਿਆਂਗੇ।
ਵੱਧ ਮਨ ਖੁਸ਼ ਸਾਡਾ ਸ਼ੈਰੀ ਕਲਸੀ ਨੇ ਕੀਤਾ ਕਿ 2 ਸਾਲ ਦੇ ਵਿੱਚ ਸਾਡੇ ਬਟਾਲਾ ਹਲਕੇ ਦੇ ਬਹੁਤ ਵਧੀਆ ਕੰਮ ਹੋਏ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਪਹਿਲਾਂ ਕੋਈ ਇਹੋ ਜਿਹਾ ਸਾਨੂੰ ਬਟਾਲੇ ਹਲਕੇ ਨੂੰ MLA ਨਹੀਂ ਸੀ ਮਿਲਿਆ ਜਿਹੜਾ ਐਰਕੀ ਮਿਲਿਆ। ਇੱਕ ਤੇ ਉਹਨਾਂ ਦਾ ਬੋਲਚਾਲ ਵਧੀਆ, ਇੱਕ ਮਿਲਣਸਾਰ ਵਧੀਆ, ਮਿਲਣ ਵਾਲੇ ਬੰਦੇ ਨੇ।
ਤੁਹਾਡਾ ਇੱਕ ਸਹੀ ਫੈਸਲਾ ਅਨੇਕਾਂ ਮਾਵਾਂ ਦੇ ਪੁੱਤ ਦੂਰ ਹੋਣ ਤੋਂ ਰੋਕ ਸਕਦਾ ਹੈ। ਤੁਹਾਡਾ ਇੱਕ ਸਹੀ ਫੈਸਲਾ ਕਿਸਾਨਾਂ ਤੇ ਮਜ਼ਦੂਰਾਂ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਸਕਦਾ ਹੈ। ਤੁਹਾਡਾ ਇੱਕ ਸਹੀ ਫੈਸਲਾ ਗਰੀਬਾਂ ਦੇ ਚੁੱਲ੍ਹਿਆਂ ਵਿੱਚ ਅੱਗ ਬਾਲ ਸਕਦਾ ਹੈ। ਗੱਲ ਕਰੀਏ ਸ਼ੈਰੀ ਕਲਸੀ ਦੀ ਤੇ ਕਹਿੰਦੇ ਆ, ਜ਼ਮੀਰ ਜ਼ਿੰਦਾ ਰੱਖੀਂ, ਕਬੀਰ ਜ਼ਿੰਦਾ ਰੱਖੀਂ, ਰੱਬ ਵੀ ਬਣ ਜਾਵੇਂ ਪਰ ਦਿਲ ਵਿੱਚ ਫਕੀਰ ਜ਼ਿੰਦਾ ਰੱਖੀਂ। ਲੀਡਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਜਿਹੜਾ ਹੇਠਲੇ ਪੱਧਰ ਤੋਂ ਉੱਠਿਆ ਹੋਵੇ, ਜਿਹਨੂੰ ਲੋਕਾਂ ਦੀਆਂ ਦੁੱਖ ਤਕਲੀਫਾਂ ਪਤਾ ਹੋਣ, ਜਿਹਨੂੰ ਪਤਾ ਹੋਵੇ ਕਿ ਗਰੀਬਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਕਿਸ ਤਰ੍ਹਾਂ ਬਲਦੀ ਹੈ। ਉਹ ਤੁਹਾਡਾ ਭਰਾ ਹੈ ਜੀ ਸ਼ੈਰੀ ਕਲਸੀ।
ਬਜ਼ੁਰਗੋ, ਜਦੋਂ ਸਾਡੇ ਘਰ ਦਾ ਕੋਈ ਮੋਹਤਬਰ ਬੰਦਾ ਕਰਜ਼ਾ ਚੁੱਕ ਲੇ ਨਾ ਜੀ, ਸੱਤ ਪੀੜ੍ਹੀਆਂ ਕਰਜ਼ਾ ਲਾਹੁੰਦੀਆਂ ਮਰ ਜਾਂਦੀਆਂ, ਕਿਉਂਕਿ ਵਿਆਜ ਨੂੰ ਵਿਆਜ, ਵਿਆਜ ਨੂੰ ਵਿਆਜ ਲੱਗ ਕੇ ਇੰਨੀ ਰਕਮ ਬਣ ਜਾਂਦੀ ਹੈ ਕਿ ਸੱਤ ਪੀੜ੍ਹੀਆਂ ਕਰਜ਼ਾ ਲਾਹੁੰਦੀਆਂ ਮਰ ਜਾਂਦੀਆਂ, ਕਰਜ਼ਾ ਤਾਂ ਵੀ ਨਹੀਂ ਲੱਥਦਾ। ਪਰ ਇਹਨਾਂ ਸਰਕਾਰਾਂ ਨੇ 70-75 ਸਾਲਾਂ ਤੋਂ ਤੇ ਸਾਡੇ ਪੰਜਾਬ ਨੂੰ ਕਰਜ਼ੇ ਥੱਲੇ ਡੋਬਿਆ ਹੋਇਆ ਹੈ। ਉਹ ਪੈਸਾ ਨਾ ਉਹਨਾਂ ਦੀਆਂ ਮਸ਼ੀਨਾਂ ਤੇ ਛਾਪਿਆ ਹੈ, ਉਹ ਪੈਸਾ ਸਾਡਾ ਹੈ ਜੀ, ਜਿਹੜਾ ਅਸੀਂ ਪੈਟਰੋਲ ਚੋਂ, ਡੀਜ਼ਲ ਚੋਂ, ਵੈਟ ਚੋਂ, GST ਦੇ ਵਿੱਚੋਂ ਟੈਕਸ ਦਿੰਦੇ ਨਾ, ਉਹ ਸਾਡਾ ਪੈਸਾ ਹੈ ਤੇ ਗੌਰਮੈਂਟ ਨੂੰ ਚਾਹੀਦਾ ਸਾਡਾ ਪੈਸਾ ਵਾਪਸ ਕਰਨ, ਪਰ ਉਹ ਨਹੀਂ ਕਰ ਰਹੇ। ਅਸੀਂ ਉਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਤੋਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ ਹੈ ਤੇ ਫਿਰ ਕਿਸੇ ਮਾਈ ਦੇ ਲਾਲ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਕਿ ਉਹਨਾਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਤੋਂ ਰੋਕ ਸਕਣ। ਇਨਕਲਾਬ!
ਅਸੀਂ ਪਿੰਡ ਵਡਾਲਾ ਗ੍ਰੰਥੀਆਂ ਵੱਲੋਂ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਭਰੋਸਾ ਦਵਾਉਂਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਨਾਲ ਅਸੀਂ ਜਿਤਾਵਾਂਗੇ ਤੇ ਸਾਡੇ ਪਿੰਡ ਚੋਂ 90% ਵੋਟਾਂ ਜਿਹੜੀਆਂ ਅਮਨਸ਼ੇਰ ਸਿੰਘ ਸ਼ੈਰੀ ਨੂੰ ਪੈਣਗੀਆਂ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸੰਸਦ ਵਿੱਚ ਜਾਣ ਤੇ ਰਾਜਵੀਰ ਕੌਰ ਜਿਹੜੀ ਆ ਉਹ ਸਾਡੇ MLA ਬਣ ਕੇ ਸਾਡੇ ਬਟਾਲਾ ਹਲਕੇ ਦੀ ਨੁਮਾਇੰਦਗੀ ਕਰੇ। ਅਸੀਂ ਇਸੇ ਗੱਲ ਨਾਲ ਬੜੀ ਖੁਸ਼ੀ ਮਹਿਸੂਸ ਕਰਦੇ।
ਇੱਥੇ ਅੱਜ ਮੈਡਮ ਆਏ ਸੀ, ਰਾਜਵੀਰ ਕਲਸੀ ਆਏ ਸੀ, ਪਰ ਜੋ ਉਹਨਾਂ ਨੇ ਇਕੱਠ ਵੇਖਿਆ ਇੱਥੇ ਤੇ ਇੱਥੇ ਜੋ ਇਕੱਠ ਦਾ ਮਤਲਬ ਜੋ ਹਿਸਾਬ ਕਿਤਾਬ ਹੈਗਾ ਸੀ, ਉਹ ਬੜੇ ਖੁਸ਼ ਹੋਏ ਨੇ ਆ ਕੇ। ਤੇ ਸਾਡਾ ਵੀ ਇਹ ਪੂਰਾ ਭਰੋਸਾ ਹੈਗਾ ਉਹਨਾਂ ਨੂੰ ਕਿ ਅਸੀਂ ਉਹਨਾਂ ਨੂੰ ਘੱਟੋ ਘੱਟ ਵੱਡੀ ਤੋਂ ਵੱਡੀ ਲੀਡ ਤੋਂ ਇੱਥੋਂ ਆਪਣੇ ਪਿੰਡੋਂ ਜਿਤਾ ਕੇ ਭੇਜਾਂਗੇ। ਧੜਾ ਹੀ ਕੋਈ ਹੋਰ ਕੋਈ ਨਹੀਂ ਰਹਿ ਗਿਆ, ਸਿਰਫ ਸ਼ੈਰੀ ਕਲਸੀ ਭਾਈ ਦਾ ਧੜਾ ਰਹਿ ਗਿਆ ਜੀ ਇੱਥੇ, ਹੋਰ ਕੋਈ ਧੜਾ ਹੀ ਨਹੀਂ ਰਿਹਾ ਜੀ। ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਪਾਰਟੀ ਦਾ ਬੂਥ ਵੀ ਆਪਾਂ ਲੱਗਣ ਦੇਵਾਂਗੇ ਇੱਥੇ। ਇਸ ਵੇਲੇ ਜਿੰਨਾ ਵੀ ਸਾਡਾ ਸਮੁੱਚੇ ਪਿੰਡ ਹੈਗਾ ਵਾ, ਉਹ ਇਸ ਵੇਲੇ ਸ਼ੈਰੀ ਭਾਈ ਹੋਣਾਂ ਦੇ ਨਾਲ ਖਲੋਤਾ ਹੋਇਆ ਵਾ।
ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੇ ਜਿਹੜੇ ਵਾਈਫ ਮੈਡਮ ਆਏ ਸੀ ਅੱਜ। ਅੱਜ ਉਹਨਾਂ ਦੇ ਸਬੰਧ ਵਿੱਚ ਹੀ, ਇਲੈਕਸ਼ਨ ਦੇ ਸਬੰਧ ਵਿੱਚ ਹੀ ਇਕੱਠ ਕੀਤਾ ਹੋਇਆ ਸੀਗਾ। ਇਕੱਠ ਵੇਖ ਕੇ ਉਹਨਾਂ ਦਾ ਬਹੁਤ ਮਨ ਖੁਸ਼ ਹੋਇਆ ਔਰ ਉਹਨਾਂ ਨਾਲੋਂ ਵੱਧ ਮਨ ਖੁਸ਼ ਸਾਡਾ ਸ਼ੈਰੀ ਕਲਸੀ ਨੇ ਕੀਤਾ ਕਿ 2 ਸਾਲ ਦੇ ਵਿੱਚ ਸਾਡੇ ਬਟਾਲਾ ਹਲਕੇ ਦੇ ਬਹੁਤ ਵਧੀਆ ਕੰਮ ਹੋਏ ਨੇ। ਅਸੀਂ ਉਹਨਾਂ ਦੇ ਕੰਮ ਤੋਂ ਬਹੁਤ ਪ੍ਰਭਾਵਿਤ ਹਾਂ। ਪਹਿਲਾਂ ਕੋਈ ਇਹੋ ਜਿਹਾ ਸਾਨੂੰ ਬਟਾਲੇ ਹਲਕੇ ਨੂੰ MLA ਨਹੀਂ ਸੀ ਮਿਲਿਆ ਜਿਹੜਾ ਐਰਕੀ ਮਿਲਿਆ। ਇੱਕ ਤੇ ਉਹਨਾਂ ਦਾ ਬੋਲਚਾਲ ਵਧੀਆ, ਇੱਕ ਮਿਲਣਸਾਰ ਵਧੀਆ, ਮਿਲਣ ਵਾਲੇ ਬੰਦੇ ਨੇ, ਨੇਕ ਇਨਸਾਨ ਸਾਨੂੰ ਮਿਲੇ ਆ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਬਟਾਲਾ ਹਲਕੇ ਨੂੰ ਐਡਾ ਵਧੀਆ ਉਹ ਕਰ ਸਕਦੇ ਆ 2 ਸਾਲ ਦੇ ਵਿੱਚ, ਤੇ ਜੇ ਆਪਾਂ ਨੂੰ ਪੂਰਾ ਡਿਸਟ੍ਰਿਕਟ ਲੈਵਲ ਦੇ ਦਿੰਦੇ ਉਹਨਾਂ ਨੂੰ, ਉਹਨਾਂ ਦੇ ਹੱਥ 'ਚ ਵਾਗਡੋਰ ਦਿੰਦੇ ਆ, ਤੇ ਸਾਨੂੰ ਇੱਦਾਂ ਲੱਗਦਾ ਕਿ ਸਾਡਾ ਬਹੁਤ ਵਧੀਆ ਸਮਾਂ ਆਊਗਾ। ਤੇ ਗੁਰਦਾਸਪੁਰ ਹਲਕੇ, ਗੁਰਦਾਸਪੁਰ ਲੋਕ ਸਭਾ ਜੋ ਵੀ ਹੈ, ਇਹ ਸਾਰਾ ਉਹਨਾਂ ਦੇ ਕੰਮ ਅੰਡਰ 'ਚ ਦੇ ਦਿੰਦੇ ਆ ਤੇ ਬਹੁਤ ਵਧੀਆ ਕੰਮ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਹਰ ਕਬਰ ਤੇ ਨਹੀਂ ਉਹ ਫੁੱਲ ਚੜ੍ਹਦੇ, ਮੇਲੇ ਲੱਗਦੇ ਨਹੀਂ ਉਹ ਸੱਥਾਂ ਢੇਰੀਆਂ ਤੇ, ਦੀਵੇ ਰਹਿਣ ਉਹਨਾਂ ਮਜਰਾਂ ਤੇ ਜਗਦੇ, ਕਾਬੂ ਪਾ ਲੈਂਦੇ ਜੋ ਹਨੇਰੀਆਂ ਤੇ। ਤੇ ਹਨੇਰੀਆਂ ਤੇ ਕਾਬੂ ਕਿਹਨਾਂ ਨੇ ਪਾਇਆ ਸੀ ਜੀ? ਹਨੇਰੀਆਂ ਤੇ ਕਾਬੂ ਕਿਹਨਾਂ ਨੇ ਪਾਇਆ ਸੀ? ਹਨੇਰੀਆਂ ਤੇ ਕਾਬੂ ਪਾਇਆ ਸੀ ਜੀ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਵਰਗੇ ਯੋਧਿਆਂ ਨੇ ਹਨੇਰੀਆਂ ਤੇ ਕਾਬੂ ਪਾਇਆ ਸੀ ਜੀ। ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਾਡੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ। ਜਿਹੜਾ ਸੁਪਨਾ ਉਹਨਾਂ ਨੇ ਸਾਡੇ ਵਾਸਤੇ ਵੇਖਿਆ ਸੀ ਰੰਗਲੇ ਪੰਜਾਬ ਦਾ, ਕੀ ਗੱਲ ਅਸੀਂ ਸਾਰੇ ਜਾਣੇ ਮਿਲ ਕੇ ਉਸ ਨੂੰ ਪੂਰਾ ਨਹੀਂ ਕਰ ਸਕਦੇ? ਕਰ ਸਕਦੇ ਹਾਂ ਜੀ। ਲੋੜ ਆ ਤੁਹਾਡੇ ਸਾਥ ਦੀ, ਕਿਉਂਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਨਾ ਜੀ, ਇਹ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਹੈ, ਕਿਉਂਕਿ ਇਹ ਇਕੱਲਾ ਬੰਦਾ ਨਹੀਂ ਲੜ ਸਕਦਾ। ਲੋੜ ਆ ਤੁਹਾਡੇ ਸਾਥ ਤੇ ਸਹਿਯੋਗ ਦੀ। ਤੁਹਾਡਾ ਇੱਕ ਸਹੀ ਫੈਸਲਾ ਅਨੇਕਾਂ ਮਾਵਾਂ ਦੇ ਪੁੱਤ ਦੂਰ ਹੋਣ ਤੋਂ ਰੋਕ ਸਕਦਾ ਹੈ। ਤੁਹਾਡਾ ਇੱਕ ਸਹੀ ਫੈਸਲਾ ਕਿਸਾਨਾਂ ਤੇ ਮਜ਼ਦੂਰਾਂ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਸਕਦਾ ਹੈ। ਤੁਹਾਡਾ ਇੱਕ ਸਹੀ ਫੈਸਲਾ ਗਰੀਬਾਂ ਦੇ ਚੁੱਲ੍ਹਿਆਂ ਵਿੱਚ ਅੱਗ ਬਾਲ ਸਕਦਾ ਹੈ। ਗੱਲ ਕਰੀਏ ਸ਼ੈਰੀ ਕਲਸੀ ਦੀ ਤੇ ਕਹਿੰਦੇ ਆ, ਜ਼ਮੀਰ ਜ਼ਿੰਦਾ ਰੱਖੀਂ, ਕਬੀਰ ਜ਼ਿੰਦਾ ਰੱਖੀਂ, ਰੱਬ ਵੀ ਬਣ ਜਾਵੇਂ ਪਰ ਦਿਲ ਵਿੱਚ ਫਕੀਰ ਜ਼ਿੰਦਾ ਰੱਖੀਂ। ਤੇ ਕਹਿੰਦੇ ਨੇ ਉਹ ਬੰਦਾ ਹੀ ਕਿਹੜਾ ਜੀ ਜਿਹੜਾ ਮੰਜ਼ਿਲ ਤੇ ਪਹੁੰਚ ਕੇ ਤੇ ਪੌੜੀ ਦੇ ਪਹਿਲੇ ਡੰਡੇ ਨੂੰ ਭੁੱਲ ਜੇ। ਵੇਖੋ ਜੀ, ਲੀਡਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਲੀਡਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਜਿਹੜਾ ਹੇਠਲੇ ਪੱਧਰ ਤੋਂ ਉੱਠਿਆ ਹੋਵੇ, ਜਿਹਨੂੰ ਲੋਕਾਂ ਦੀਆਂ ਦੁੱਖ ਤਕਲੀਫਾਂ ਪਤਾ ਹੋਣ, ਜਿਹਨੂੰ ਪਤਾ ਹੋਵੇ ਕਿ ਗਰੀਬਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਕਿਸ ਤਰ੍ਹਾਂ ਬਲਦੀ ਹੈ। ਉਹ ਤੁਹਾਡਾ ਭਰਾ ਹੈ ਜੀ ਸ਼ੈਰੀ ਕਲਸੀ, ਜਿਹੜਾ ਹਮੇਸ਼ਾ ਹੀ ਲੋਕ ਭਲਾਈ ਲਈ ਸੋਚਦਾ ਹੈ, ਲੋਕ ਹਿੱਤ ਲਈ ਸੋਚਦਾ ਹੈ, ਕਿਉਂਕਿ ਸ਼ੈਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਨਵਾਂ ਕਰਾਂ। ਸ਼ੈਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਬੱਚਿਆਂ ਦੇ ਭਵਿੱਖ ਵਾਸਤੇ ਕੁਝ ਵਧੀਆ ਕਰਾਂ। ਸ਼ੈਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਨਵੀਆਂ ਨੀਤੀਆਂ ਤੇ ਪਾਲਿਸੀਆਂ ਲੈ ਕੇ ਆਵਾਂ ਜਿਨ੍ਹਾਂ ਦੇ ਨਾਲ ਲੋਕਾਂ ਦਾ ਵਿਕਾਸ ਹੋ ਸਕੇ। ਬਜ਼ੁਰਗੋ, ਜਦੋਂ ਸਾਡੇ ਘਰ ਦਾ ਕੋਈ ਮੋਹਤਬਰ ਬੰਦਾ ਕਰਜ਼ਾ ਚੁੱਕ ਲੇ ਨਾ ਜੀ, ਸੱਤ ਪੀੜ੍ਹੀਆਂ ਕਰਜ਼ਾ ਲਾਹੁੰਦੀਆਂ ਮਰ ਜਾਂਦੀਆਂ, ਕਿਉਂਕਿ ਵਿਆਜ ਨੂੰ ਵਿਆਜ, ਵਿਆਜ ਨੂੰ ਵਿਆਜ ਲੱਗ ਕੇ ਇੰਨੀ ਰਕਮ ਬਣ ਜਾਂਦੀ ਹੈ ਕਿ ਸੱਤ ਪੀੜ੍ਹੀਆਂ ਕਰਜ਼ਾ ਲਾਹੁੰਦੀਆਂ ਮਰ ਜਾਂਦੀਆਂ, ਕਰਜ਼ਾ ਤਾਂ ਵੀ ਨਹੀਂ ਲੱਥਦਾ। ਪਰ ਇਹਨਾਂ ਸਰਕਾਰਾਂ ਨੇ 70-75 ਸਾਲਾਂ ਤੋਂ ਤੇ ਸਾਡੇ ਪੰਜਾਬ ਨੂੰ ਕਰਜ਼ੇ ਥੱਲੇ ਡੋਬਿਆ ਹੋਇਆ ਹੈ। ਪਰ ਸਾਨੂੰ ਮਾਣ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ, ਜਿਹੜੇ ਡਟੇ ਹੋਏ ਨੇ। ਅਸੀਂ ਬੜੇ ਮਾਣ ਦੇ ਨਾਲ ਇਹ ਗੱਲ ਕਹਿੰਦੇ ਆ ਕਿ ਅਸੀਂ ਦੋਵਾਂ ਸਾਲਾਂ ਵਿੱਚ ਜਿੰਨੇ ਕੰਮ ਕੀਤੇ ਨੇ, ਬਾਕੀ ਸਰਕਾਰਾਂ ਨੇ ਕਦੀ ਇਹਨਾਂ ਦੇ 25% ਵੀ ਨਹੀਂ ਕੀਤੇ ਹੋਣੇ। ਤਾੜੀਆਂ ਬਣਦੀਆਂ ਜੀ ਇਸ ਗੱਲ ਤੇ।
ਤੇ ਗੱਲ ਕਰੀਏ ਜੀ ਸੈਂਟਰ ਵਿੱਚ ਬੈਠੀ ਸਰਕਾਰ, ਉਹ ਤੇ ਸਾਨੂੰ ਪੰਜਾਬੀਆਂ ਨੂੰ ਪਸੰਦ ਹੀ ਨਹੀਂ ਕਰਦੀ ਜੀ, ਸਾਡੇ ਨਾਲ ਨਫ਼ਰਤ ਹੀ ਕਰਦੀ ਆਈ ਹੈ। ਉਹ ਨਹੀਂ ਚਾਹੁੰਦੀ ਕਿ ਪੰਜਾਬ ਅੱਗੇ ਵਧੇ, ਪੰਜਾਬ ਲੀਡ ਕਰੇ, ਪੰਜਾਬ ਦੁਰ ਤੋਂ ਖੁਸ਼ਹਾਲ ਪੰਜਾਬ ਬਣੇ, ਪੰਜਾਬ ਦੁਰ ਤੋਂ ਸੋਨੇ ਦੀ ਚਿੜੀ ਬਣੇ, ਕਿਉਂਕਿ ਸਾਡਾ ਬਹੁਤ ਸਾਰਾ ਪੈਸਾ ਜਿਹੜਾ ਨਾ ਉਹ ਸੈਂਟਰ ਸਰਕਾਰ ਨੇ ਦੱਬਿਆ ਹੋਇਆ, ਜਿਹੜਾ ਅਸੀਂ ਪੰਜਾਬ 'ਚ ਡਿਵੈਲਪਮੈਂਟ ਵਾਸਤੇ ਲਾਉਣਾ ਹੈ। ਤੇ ਉਹ ਪੈਸਾ ਉਹਨਾਂ ਦਾ ਨਾ ਜੀ, ਉਹ ਪੈਸਾ ਨਾ ਉਹਨਾਂ ਦੀਆਂ ਮਸ਼ੀਨਾਂ ਨੇ ਛਾਪਿਆ ਹੈ, ਉਹ ਪੈਸਾ ਸਾਡਾ ਹੈ ਜੀ, ਜਿਹੜਾ ਅਸੀਂ ਪੈਟਰੋਲ ਚੋਂ, ਡੀਜ਼ਲ ਚੋਂ, ਵੈਟ ਚੋਂ, GST ਦੇ ਵਿੱਚੋਂ ਟੈਕਸ ਦਿੰਦੇ ਨਾ, ਉਹ ਸਾਡਾ ਪੈਸਾ ਹੈ ਤੇ ਗੌਰਮੈਂਟ ਨੂੰ ਚਾਹੀਦਾ ਸਾਡਾ ਪੈਸਾ ਵਾਪਸ ਕਰਨ, ਪਰ ਉਹ ਨਹੀਂ ਕਰ ਰਹੇ। ਪਰ ਅਸੀਂ ਸਾਰੇ ਜਾਣੇ ਰਲ ਕੇ ਆਪਣੇ ਪੰਜਾਬ ਦੇ ਹੱਕਾਂ ਲਈ ਲੜਾਈ ਲੜ ਰਹੇ ਹਾਂ ਤੇ ਪੰਜਾਬ ਦੇ ਹੱਕਾਂ ਲਈ ਲੜਾਈ ਅਸੀਂ ਸਾਰੇ ਜਾਣੇ ਇਕਜੁੱਟ ਹੋ ਕੇ ਲੜਾਂਗੇ। ਕਹਿੰਦੇ ਨੇ ਹੱਕ ਮੰਗਿਆਂ ਨਹੀਂ ਮਿਲਦੇ ਜੀ, ਹੱਕ ਖੋਹਣੇ ਪੈਂਦੇ ਨੇ ਤੇ ਅਸੀਂ ਸੈਂਟਰ ਤੋਂ ਆਪਣੇ ਹੱਕ ਖੋਹ ਕੇ ਲਿਆਵਾਂਗੇ ਜੀ। ਤੁਹਾਨੂੰ ਪਤਾ, ਜਦੋਂ ਬਿਜਲੀ ਦੇ 600 ਯੂਨਿਟ ਮਾਫ ਕੀਤੇ ਗਏ ਨਾ, ਤੇ ਬਾਕੀ ਸਰਕਾਰਾਂ ਹੈਰਾਨ ਹੋ ਗਈਆਂ ਕਿ ਇਹਨਾਂ ਨੇ ਬਿਜਲੀ ਦੇ 600 ਯੂਨਿਟ ਮਾਫ ਕਿਸ ਤਰ੍ਹਾਂ ਕਰ ਦਿੱਤੇ ਨੇ। ਵੇਖੋ, ਹੈਰਾਨੀ ਉਹਨਾਂ ਨੂੰ ਇਹ ਹੈ ਕਿ ਇਹ 20,000 ਕਰੋੜ ਰੁਪਈਆ ਕਿੱਥੋਂ ਲਿਆ ਰਹੇ ਨੇ ਤੇ 9000 ਕਰੋੜ ਰੁਪਈਆ ਇਹਨਾਂ ਨੇ ਬਿਜਲੀ ਦਾ ਕਰਜ਼ਾ ਵੀ ਲਾਹਤਾ। ਹੈਰਾਨੀ ਤੇ ਉਹਨਾਂ ਨੂੰ ਇਸ ਗੱਲ ਦੀ ਹੈ ਕਿ ਅਸੀਂ ਤੇ ਇਹਨਾਂ ਜੋਗਾ ਕੁਝ ਛੱਡਿਆ ਹੀ ਨਹੀਂ ਸੀ, ਪਰ ਇਹ ਕਰੀ ਕਿਸ ਤਰ੍ਹਾਂ ਜਾ ਰਹੇ ਨੇ। ਪਰ ਜੇ ਕੋਈ ਇਹ ਸੋਚ ਲੇ ਨਾ ਕਿ ਮੈਂ ਇਮਾਨਦਾਰੀ ਦੇ ਨਾਲ ਸਰਕਾਰ ਚਲਾਉਣੀ ਆ, ਤੇ ਇਮਾਨਦਾਰੀ ਦੇ ਨਾਲ ਕਮਾਇਆ ਹੋਇਆ ਪੈਸਾ ਇਮਾਨਦਾਰੀ ਦੇ ਨਾਲ ਲੋਕਾਂ ਦੇ ਹਿੱਤ ਤੇ ਵਿਕਾਸ ਤੇ ਲੱਗ ਸਕਦਾ ਹੈ ਜੀ। ਤਾੜੀਆਂ ਬਣਦੀਆਂ ਨੇ। 13,000 ਕੱਚੇ ਅਧਿਆਪਕ ਪੱਕੇ ਕੀਤੇ ਆ, ਜਿਹੜੇ ਲਾਸਟ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਪਰ ਕਰਦੇ ਨਹੀਂ, ਸਾਡੀ ਸਰਕਾਰ ਨੇ ਆਉਂਦਿਆਂ ਹੀ ਕਰਤੇ ਨੇ। 43,000 ਸਰਕਾਰੀ ਨੌਕਰੀਆਂ ਦਿੱਤੀਆਂ ਹੈ ਜੀ। ਮੇਰੀਆਂ ਭੈਣਾਂ ਦਾ ਕਿਰਾਇਆ ਵੀ ਫ੍ਰੀ ਹੈ, ਬਜ਼ੁਰਗਾਂ ਵਾਸਤੇ ਤੀਰਥ ਯਾਤਰਾ ਫ੍ਰੀ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਸ਼ੁਰੂ ਕੀਤੀ ਹੈ ਜੀ, ਪੰਚਾਇਤੀ ਜ਼ਮੀਨਾਂ ਤੋਂ ਨਜਾਇਜ਼ ਕਬਜ਼ੇ ਛੁਡਾਏ ਨੇ, 12 ਟੋਲ ਪਲਾਜ਼ੇ ਬੰਦ ਕਰਾਏ ਨੇ, ਸੜਕ ਸੁਰੱਖਿਆ ਫੋਰਸ ਦੀ ਸਥਾਪਨਾ ਕੀਤੀ ਹੈ, ਸੜਕ ਸੁਰੱਖਿਆ ਫੋਰਸ ਵਾਸਤੇ ਟੋਇਟਾ ਗੱਡੀਆਂ ਦੀ ਖਰੀਦ ਕੀਤੀ ਹੈ ਜੀ, 450 ਮੁਹੱਲਾ ਕਲੀਨਿਕ ਵੀ ਖੋਲ੍ਹੇ ਨੇ। ਉਹ ਆਪਣਾ ਫਰਜ਼ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਨੇ। ਲੋੜ ਹੈ ਸਾਨੂੰ ਕਿ ਅਸੀਂ ਉਹਨਾਂ ਦਾ ਹੱਕ ਸੱਚ ਦੀ ਲੜਾਈ ਵਿੱਚ ਸਾਥ ਦਈਏ। ਤੇ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਇਹ ਮੰਨਦੀਆਂ ਨੇ ਕਿ ਅਸੀਂ ਇਨਕਲਾਬ ਲਿਆ ਕੇ ਛੱਡਾਂਗੇ, ਕਿਉਂਕਿ ਇਹ ਬਾਕੀ ਸਰਕਾਰਾਂ ਜਿਹੜੀਆਂ ਸੀ ਨਾ, ਇਹ ਆਮ ਲੋਕਾਂ ਨੂੰ ਬੜੀਆਂ ਚੁਣੌਤੀਆਂ ਦਿੰਦੀਆਂ ਸੀ। ਇਹ ਕਹਿੰਦੀਆਂ ਸੀ ਇਹ ਕੁਛ ਨਹੀਂ ਕਰ ਸਕਦੇ, ਪਰ ਜੇ ਇਨਕਲਾਬ ਲਿਆਉਣਾ ਹੈ ਤੇ ਆਮ ਲੋਕ ਹੀ ਲਿਆ ਸਕਦੇ ਨੇ, ਜਿੱਦਾਂ ਕਿ ਇਨਕਲਾਬ ਆਇਆ ਹੈ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਤੇ ਮੈਂ ਤੁਹਾਡੇ ਕੋਲ ਜੀ ਅੱਜ ਇੱਥੇ ਹੱਥ ਬੰਨ੍ਹ ਕੇ ਇੱਕ ਸਹਿਯੋਗ, ਇੱਕ ਸਾਥ ਮੰਗਣ ਆਈ ਆ ਕਿ ਤੁਹਾਡੇ ਭਰਾ, ਤੁਹਾਡੇ ਪੁੱਤਰ sherykalsi ਜੀ ਦਾ ਕੰਮ ਕਰਨ ਦਾ ਤਜਰਬਾ, ਹਿੰਮਤ ਵੇਖ ਕੇ ਪਾਰਟੀ ਨੇ ਉਹਨਾਂ ਨੂੰ MP ਦੀ ਟਿਕਟ ਦੇ ਕੇ ਨਵਾਜਿਆ ਹੈ ਜੀ। ਤੇ ਜਿੱਦਾਂ ਮੇਰੀਆਂ ਮਾਵਾਂ ਭੈਣਾਂ ਨੇ ਪਹਿਲਾਂ ਪਿਆਰ ਬਖਸ਼ਿਆ ਸੀ ਨਾ ਜੀ, ਹੁਣ ਵੀ ਇਸ ਤਰ੍ਹਾਂ ਹੀ ਪਿਆਰ ਬਖਸ਼ਣਾ ਹੈ। ਅਸੀਂ ਉਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਤੋਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ ਹੈ। ਤੇ ਫਿਰ ਕਿਸੇ ਮਾਈ ਦੇ ਲਾਲ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਕਿ ਉਹਨਾਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਤੋਂ ਰੋਕ ਸਕਣ। ਇਨਕਲਾਬ, ਇਨਕਲਾਬ।